ਹਾਂ ਪਿੰਨੀ, कैसा है ਮੇਰਾ ਬੇਟਾ? ਇਹ ਸਾਡੀ ਪਿੰਨੀ ਹੈ ਜੀ, ਛੋਟੀ ਜਿਹੀ ਸੀ, ਜਮਾਂ ਹੀ ਛੋਟੀ ਜਿਹੀ। ਜਦ ਇਹਨੂੰ ਚੱਕ ਚੱਕ ਕੇ ਇਹਨੂੰ ਗੋਦੀਆਂ 'ਚ ਪਾ ਲਿਆ। ਹੈਲੋ ਮੇਰੇ ਬੇਟੇ, कैसा है ਮੇਰਾ ਬੱਚਾ? ਆਹ ਦੇਖੋ, ਇਹਦੇ ਵੀ ਕੋਈ ਸੱਟ ਮਾਰ ਗਿਆ ਸੀ ਯਾਰ। ਦਿਖਾ ਉਰੇ ਸੱਟ। ਆਹ ਦੇਖ। ਇਹਨੂੰ ਬਸ ਇੱਕ ਅੱਧੀ ਗੋਲੀ ਦਿੱਤੀ ਆ, ਠੀਕ ਆ। ਮੈਂ ਕਿਹਾ ਐਵੇਂ ਕੀ ਬਾਹਲੀਆਂ ਗੋਲੀਆਂ ਦੇਈ ਜਾਣੀਆਂ ਨੇ, ਹੈ ਨਾ? ਗੋਲੀ ਖਾਏਂਗਾ ਅੱਜ? ਅੱਜ ਗੋਲੀ ਖਾਣੀ ਹੈ? ਖਾਏਗਾ ਮੇਰੇ ਬੇਟੇ? कैसा है? ਹੈਲੋ ਕਰੋ, ਹੈਲੋ। ਤੇ ਇੱਕ ਆਹ ਕੇਸ ਸੀਗਾ ਯਾਰ, ਵਿਚਾਰੀ ਇਹ ਪਤਾ ਨਹੀਂ ਕੀ ਹੈ ਯਾਰ ਇਹਨੂੰ, ਨਾ ਇਹਦੀ ਜਾਨ ਨਿਕਲ ਰਹੀ ਹੈ ਯਾਰ, ਇੰਨੀ ਜ਼ਿਆਦਾ ਤਕਲੀਫ ਦੇ ਵਿੱਚ ਆ ਇਹ, ਮੈਂ ਕੁਛ ਨਹੀਂ ਕਰ ਸਕਿਆ ਇਹਦੇ ਲਈ ਯਾਰ। ਪਤਾ ਨਹੀਂ ਯਾਰ ਇਹਦੀ ਜਾਨ ਕਦ ਨਿਕਲਣੀ ਹੈ। ਟੀਕੇ ਯਾਰ, ਮੈਨੂੰ ਟੀਕੇ ਲਾਉਣ ਨੂੰ ਮੇਰੇ ਤਕਲੀਫ ਹੁੰਦੀ ਹੈ, ਟੀਕੇ ਜਦ ਇਹਦੇ ਮੈਂ ਲਾਉਣਾ, ਇਹ ਬਹੁਤ ਜ਼ਿਆਦਾ ਉਹ ਹੋ ਗਈ ਆ। ਇਹਨੂੰ ਅਸਲ ਦੇ ਵਿੱਚ ਕੈਂਸਰ ਹੈ, ਇਹਨੂੰ ਕੈਂਸਰ ਆ, ਪਰ ਕੈਂਸਰ ਦੇ ਨਾਲ ਹਜੇ ਵੀ ਲੜ ਰਹੀ ਆ ਇਹ। ਉਹ ਦੇਖੋ, ਉਹ ਜਗ੍ਹਾ 'ਤੇ ਹੋ ਗਿਆ ਮਗਰ ਇਹਦੇ। ਤੇ ਐਂਟੀਬਾਇਓਟਿਕ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਐਂਟੀਬਾਇਓਟਿਕ ਇਹਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਆ, ਜ਼ਿਆਦਾ ਹੋਰ ਵੀਕ ਹੋ ਜਾਂਦੀ ਆ। ਤੇ ਆਹ ਘਰ ਇੱਕ ਇਹਨਾਂ ਦਾ ਖਾਲੀ, ਇੱਥੇ ਕੋਈ ਨਹੀਂ ਬਹਿੰਦਾ ਹੈਗਾ। ਬਹੁਤ ਵਧੀਆ ਬਣਾਇਆ ਹੈ ਸਾਰਾ ਸਿਸਟਮ, ਪਾਣੀ ਪੂਣੀ ਨਹੀਂ ਅੰਦਰ ਜਾਂਦਾ, ਬੰਦ ਕਰਿਆ ਹੈ ਆਲਾ ਦੁਆਲਾ। ਐਤਵਾਰ ਆ ਚਾਚੀ। ਤੇ ਇੱਕ ਬੱਚੇ ਹੋਰ ਤੁਹਾਨੂੰ ਦਿਖਾਉਣਾ ਮੈਂ। ਸੂਈ ਆ, ਕੁੱਤੀ ਸੂਈ ਆ, ਪਿਓਰ ਬਲੈਕ ਬੱਚਾ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਦੱਸਿਓ। कैसा है? ਹਾਂ ਪੁੱਤ, ਕਿਵੇਂ ਆ? ਹਾਂ ਮੇਰਾ ਬੇਟਾ, कैसा है? ਹਾਂ, ਹਾਂ ਮੇਰਾ ਬੱਚਾ, ਕੀ ਖਾਣਾ ਦੱਸ? ਇਹਨੂੰ ਵੀ ਕੁਛ ਪਾਉਂਦੇ ਆ ਖਾਣ ਨੂੰ ਯਾਰ। ਹਾਂ ਮੇਰੇ ਬੱਚੇ, ਆ ਜਾ ਬਾਹਰ ਆ ਜਾ, ਕੱਢ ਲੈ ਗੇੜਾ ਕੱਢਣਾ ਜੇ। ਹਾਂ, ਤੁਸੀਂ ਬੱਚੇ ਦੇਖ ਕੇ ਹੈਰਾਨ ਹੋ ਜਾਓਗੇ ਯਾਰ, ਇੰਨੇ ਸੋਹਣੇ ਬੱਚੇ। ਆਹ ਤਾਂ ਸਾਡੇ ਦੁੱਧ ਵਰਗਾ ਹੀ ਆ। ਮੇਰੇ ਕੋਲ ਡੱਬੂ ਹੁੰਦਾ ਸੀ ਪਹਿਲਾਂ, ਸ਼ੁਕਰ ਆ ਮੇਲ ਹੀ ਆ। ਆਹ ਦੇਖੋ, ਇਹ ਤਾਂ ਮੈਂ ਲੈ ਜਾਣਾ ਯਾਰ। ਉਹ ਕਾਲਾ ਕੁੱਤਾ ਲੈ ਗਿਆ ਕੋਈ ਯਾਰ। ਓ ਹੋ ਹੋ ਹੋ, ਦੇਖੋ ਕਿੰਨੀ ਸੋਹਣੀ ਕੁੱਤੀ ਹੈ। ਓਫੋ ਯਾਰ, ਫੀਮੇਲ ਬਾਹਲੀਆਂ ਜ਼ਿਆਦੇ ਆ, ਤਿੰਨੇ ਫੀਮੇਲ ਹੈ। ਆਹ ਦੇਖ ਲੈਂਦੇ ਆ। ਓ ਯਾਰ, ਕੁਦਰਤ ਦੇ ਰੰਗ, ਦੋ ਹੈਗੇ ਆ ਮੇਲ ਨੇ, ਦੋ ਕੁੱਤੇ ਆ, ਦੋ ਕੁੱਤੀ। ਡੱਬੂ ਤਾਂ ਯਾਰ ਜ਼ਬਰਦਸਤ ਹੈ।
क्या बात है। ਆ ਦੇਖੋ, ਮੈਂ ਦਿਖਾਉਂਦਾ, ਆ ਦੇ ਮੇਰਾ ਬੇਟਾ, ਦੇਖੋ ਕਿੰਨਾ ਸੋਹਣਾ, ਦੇਖ ਰਹੇ ਹੋ? ਬਹੁਤ ਪਿਆਰੇ ਬੱਚੇ ਆ। ਕਾਲਾ ਕੁੱਤਾ ਸੀਗਾ ਇੱਕ, ਲੈ ਗਿਆ ਕੋਈ, ਛੋਟਾ ਹੀ ਲੈ ਗਿਆ ਚੱਕ ਕੇ ਕੋਈ। ਚਲੋ। ਜ਼ਿੰਦਗੀ ਬਣੂ ਇਹਨਾਂ ਦੀ, ਹੋਰ ਕੀ ਆ। ਚੱਲ ਮੇਰਾ ਪੁੱਤਰ ਅੰਦਰ। ਪਿੰਨੀ, ਇਹਨੂੰ ਨਹੀਂ ਕੁਛ ਵੀ ਕਹਿਣਾ ਹੈਗਾ। ਜਾ ਮੇਰਾ ਬੱਚਾ, ਠੀਕ ਆ, ਆ ਜਾ ਪਿੰਨੀ, ਆ ਜਾ। ਇਹ ਇਹਦੀ ਮਾਂ ਆ। ਹਾਂ ਬਈ, कैसा है? ਠੀਕ ਹੈ ਤੂੰ? ਹਾਂ। ਇਹ ਇਹਦੀ ਮਾਂ ਪਿੰਨੀ ਦੀ, ਤੇ ਇਹ ਸਾਰਿਆਂ ਦੀ ਮਾਂ ਵਾ ਜਿਹੜੀ ਆ ਫਿਰਦੀ ਆ। ਇਹਦੀ ਵੀ ਹਾਲਾਂਕਿ ਮਾਵਾਂ ਧੀਆਂ, ਕੋਈ ਕਹਿ ਦੂ ਵੀ ਮਾਵਾਂ ਧੀਆਂ ਨੇ। ਹਾਂ ਬਈ, ਨਸਬੰਦੀ ਕਰਨੀ ਸੀ ਯਾਰ, ਨਸਬੰਦੀ ਮੈਂ ਹਰ ਵਾਰੀ ਰਹਿ ਜਾਂਦੀ ਆ ਕਰਨੀ, ਤਾਂ ਵੀ ਜਿਹੜੇ ਕੁੱਤੇ ਹੈਗੇ ਚਲੋ ਓਨੇ ਕੁ ਰਹਿ ਲੈਣਗੇ ਇੱਥੇ। ਗੋਲੀ ਦਿੱਤੀ ਹੈ ਯਾਰ ਹੁਣ ਇਹਨੂੰ ਪਾ ਕੇ ਦੁੱਧ ਦੇ ਵਿੱਚ, ਪੇਨ ਕਿਲਰ। ਬਸ ਬਸ ਮੇਰਾ ਬੇਟਾ, ਹੋ ਜਾਣਾ ਠੀਕ, ਕੋਈ ਨੀ, ਦਰਦ ਘਟ ਜੂਗਾ ਇਹਦਾ, ਬਾਅਦ ਚ ਉਹਨੂੰ ਜ਼ਖਮਾਂ ਤੋਂ ਵੀ ਦੇ ਦਾਂਗੇ, ਸੋਜਾ ਸਾਜਾ ਲਹਿਣਾ ਹੈ ਸਾਰਾ। ਗੋਲੀ ਬਹੁਤ ਵਧੀਆ ਇਹ। ਜਿਹੜਾ ਕੁੱਤਾ ਗੋਲੀ ਖਾਂਦਾ, ਗੋਲੀ ਖਿਲਾ ਦਿਓ, ਟੀਕਾ ਲਾਉਂਦਾ, ਟੀਕਾ ਲਾ ਦਿਓ। ਅਕੜਾਅ ਜਿਹਾ ਘਟ ਜੂ ਨਾਲੇ ਇਹਦਾ। ਸੋਜਾ ਆ ਗਿਆ ਨਾ ਮੂੰਹ ਤੇ, ਬਹੁਤ ਛੇਤੀ ਬਾਹਰ ਹੁੰਦਾ ਹੁੰਦਾ। ਬਸ ਬਸ, ਮਿੱਟੀ ਹੋਈ ਆ, ਰਹਿਣ ਦੇ। ਬਸ ਮੇਰਾ ਬੇਟਾ, ਹਾਂ, ਬਹਿ ਜਾ ਇੱਥੇ, ਇੱਥੇ ਬਹਿ ਜਾ, ਠੀਕ ਆ, ਧੁੱਪਾਂ 'ਚ ਬਹਿ ਜਾ, ਫੇਰ ਚਲੇ ਜਾਈਂ ਬਾਹਰ। ਬਹਿ ਜਾ ਇੱਥੇ, ਬਹਿ ਜਾ। ਦੱਸ ਯਾਰ, ਆਹ ਮੈਂ ਲੋਕਾਂ ਦਾ ਕੀ ਕਰ ਦੇਵਾਂ, ਮੈਨੂੰ ਸਮਝ ਨਹੀਂ ਆਉਂਦੀ। ਆ ਦੇਖੋ, ਦੇਖ ਰਹੇ ਹੋ ਮੂੰਹ? ਹਾਂ ਪੁੱਤ, ਇਹ ਸਿਰਫ ਇਹਨਾਂ ਨੂੰ, ਇਹਦਾ ਜੈਸੇ ਛੋਟੀ ਆ ਇਹ, ਇਹਨਾਂ ਨੂੰ ਵੈਸੇ ਭੌਂਕਣ ਦੀ ਆਦਤ ਆ ਯਾਰ, ਇਹ ਫੜਿਆ ਇਹਨਾਂ ਨੇ ਕਿਸੇ ਨੂੰ ਨਹੀਂ। ਮੰਨਦੇ ਆ ਵੀ ਡਰ ਜਾਂਦੇ ਆ ਬੰਦੇ। ਤੇ ਅੱਜ ਇੱਥੇ ਸਵੇਰੇ ਸਵੇਰੇ ਐਤਵਾਰ ਦਾ ਦਿਨ ਆ, ਮੰਗਣ ਵਾਲੇ ਗਊਆਂ ਵੱਛਿਆਂ ਵਾਲੇ ਨਹੀਂ ਹੁੰਦੇ, ਦੁੱਧ ਮੰਗਦੇ ਫਿਰਦੇ ਸਾਰੇ ਪਿੰਡ ਦੇ ਵਿੱਚ ਉਹ।
ਉਹਨੂੰ ਕਹੀ ਵੀ ਜਾਂਦੇ ਆ ਵੀ ਨਹੀਂ, ਤੈਨੂੰ ਕੁਛ ਨਹੀਂ ਕਹਿੰਦੀ, ਅਸੀਂ ਕੋਲੇ ਖੜ੍ਹੇ ਆਂ, ਪਰ ਉਹ ਜਾਂਦਾ ਜਾਂਦਾ ਪਤੰਦਰ ਇਹਦੇ ਰੋੜਾ ਮਾਰ ਗਿਆ। ਆ ਜਾ ਉਰੇ ਪਿੰਨੀ। ਹੈਂ, ਜਾਂਦਾ ਜਾਂਦਾ ਉਹਦੇ ਰੋੜਾ ਮਾਰ ਗਿਆ। ਮੈਂ ਮਗਰ ਵੀ ਗਿਆ, ਮੈਂ ਬੰਦਾ ਹੋਰ ਏ ਘੇਰ ਲਿਆ ਉਹਨਾਂ ਦਾ, ਉਹਨਾਂ ਦਾ ਬੰਦਾ ਉਹ ਨਹੀਂ ਸੀਗਾ। ਉਹ ਕਹਿੰਦਾ, "ਵੀਰੇ, ਮੈਂ ਤਾਂ ਹੈ ਹੀ ਨਹੀਂ।" ਮੈਂ ਆਪਦਾ ਗੁੱਸਾ ਗਾਸਾ ਸ਼ਾਂਤ ਕਰਕੇ ਗਾਲਾਂ ਗੂਲਾਂ ਕੱਢ ਕੇ ਉਹਨੂੰ ਆ ਗਿਆ। ਪਰ ਇੱਕ ਗੱਲ ਆ, ਤੁਸੀਂ ਗਊ ਵੱਛਿਆਂ ਲਈ ਪੈਸੇ ਇਕੱਠੇ ਕਰਦੇ ਫਿਰਦੇ ਹੋ ਤੇ ਇਹ ਜਾਨਵਰਾਂ ਦਾ ਕੀ ਬਣੂਗਾ? ਤੁਸੀਂ ਇਹਨਾਂ ਦੇ ਰੋੜੇ ਮਾਰਦੇ ਫਿਰਦੇ ਹੋ, ਹੈਂ। ਬੇਨਤੀ ਹੈ ਮੇਰੀ, ਮੇਰਾ ਹੱਥ ਵੱਸ ਨਹੀਂ ਚੱਲਦਾ। ਜੇ ਤੁਹਾਨੂੰ ਝਾਂਜਰਾਂ ਪਾ ਕੇ ਨਾ ਨਚਾਇਆ ਨਾ ਮੈਂ ਇੱਥੇ ਰਾਹ ਦੇ ਉੱਤੇ, ਜਿਹੜੇ ਕੁੱਤਿਆਂ ਨੂੰ ਮਾਰਦੇ ਨੇ, ਪਹਿਲਾਂ ਦੋ ਤਿੰਨ ਕਤੂਰੇ ਮਾਰਤੇ, ਵੱਡੇ ਕੁੱਤੇ ਦੇ ਕਦੇ ਸੱਟ ਮਾਰ ਗਿਆ ਕੋਈ। ਪਿੰਡ 'ਚ ਵੀ ਆ ਕਈ ਬੰਦੇ। ਜੇ ਤੁਸੀਂ ਕਹਿੰਦੇ ਹੋ ਅੰਦਰ ਬੰਨ੍ਹ ਲਓ ਇਹਨਾਂ ਨੂੰ, ਅੰਦਰ ਵੀ ਨਹੀਂ ਬੰਨ੍ਹਣੇ। ਹਾਂ ਪੁੱਤ, ਇਹਦੇ ਵੀ ਕੋਈ ਸੱਟ ਮਾਰ ਗਿਆ ਸੀਗਾ ਪਹਿਲਾਂ, ਇਹਦਾ ਠੀਕ ਕੀਤਾ ਟਰੀਟਮੈਂਟ ਹੈ। ਆ ਜਾ ਪਿੰਨੀ ਉਰੇ। ਓਏ। ਹੋਰ ਬੰਦਾ ਲੱਭਿਆ ਹੀ ਨਹੀਂ ਉਹਦਾ, ਉਹਨੂੰ ਦੱਸਤਾ ਹੋਣਾ ਯਾਰ, ਜਾਂ ਭੱਜ, ਇੱਥੇ ਆਪਾਂ ਹਾਕਾਂ ਮਾਰਦੇ ਸੀ ਜਦ, ਉਹਨੂੰ ਐਂ ਲੱਗਿਆ ਵੀ ਮਗਰ ਆਉਣਗੇ, ਭੱਜ ਗਿਆ ਉਹ। ਸਾਰੇ ਪਿੰਡ ਦੇ ਨਹੀਂ ਮੈਨੂੰ ਲੱਭਿਆ, ਸਾਰੇ ਪਿੰਡ ਦੇ ਲੱਭ ਕੇ ਆਇਆ ਮੈਂ। ਤੇ ਹੁਣ ਯਾਰ ਉਹ ਦੇਖੋ ਕਿੱਡਾ ਵੱਡਾ ਜ਼ਖਮ ਹੋਇਆ ਹੈ ਨਾ। ਪਿੰਨੀ, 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 ਪਿੰਨੀ। ਆ ਜਾ। ਆ ਜਾ, ਆ ਜਾ। ਆ ਜਾ, ਆ ਜਾ, ਆ ਜਾ। ਆ ਜਾ ਮੇਰਾ ਪੁੱਤਰ। ਆ ਜਾ, ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ। ਦੇਖ ਉਹਦੀ ਅੱਖ ਬੰਦ ਹੋਈ ਜਾਂਦੀ ਆ, ਮੂੰਹ ਤੇ ਰੋੜਾ ਮਾਰਿਆ, ਹੱਡੀ ਹੈ ਯਾਰ ਮੂੰਹ ਵਾਲੀ। ਆ ਜਾ ਮੇਰਾ ਪੁੱਤਰ, ਚੱਲ ਆ ਜਾ, ਦਵਾਈ ਦਈਏ ਤੈਨੂੰ। ਠੀਕ ਤਾਂ ਚੱਲ ਕਰਦਾ ਏ, ਕੋਈ ਨਹੀਂ, ਜਿੰਨੇ ਚਿਰ ਸਾਹ ਚੱਲਦੇ ਆ, ਪਰ ਯਾਰ ਦੇਖ ਦਰਦ ਕਿੰਨਾ ਹੋਇਆ ਵਿਚਾਰੀ ਨੂੰ। ਹਾਂ ਮੇਰਾ ਬੇਟਾ, ਆ ਜਾ, ਆ ਜਾ, ਦੁੱਧ ਪਾਈਏ, ਆ ਜਾ, ਆ ਜਾ ਅੰਦਰ, ਆ ਚੱਲੀਏ, ਆ ਜਾ, ਆ ਜਾ। ਇਹ ਵੀ ਕਿਹੜਾ ਹਟਦੀ ਸੀ ਮਾਂ ਦੀ ਧੀ ਨੂੰ, ਇਹਨੂੰ ਇੰਨੀਆਂ ਹਾਕਾਂ ਮਾਰੀਆਂ। ਹਾਂ ਪੁੱਤ, ਆ ਜਾ, ਆ ਜਾ, ਆ ਜਾ, ਕੁਛ ਨਹੀਂ ਹੁੰਦਾ, ਹੁਣ ਡਰੀ ਜਾਂਦੀ ਆ ਊਈਂ ਬੰਦਿਆਂ ਤੋਂ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਕੁਛ ਨਹੀਂ ਕਹਿਣਾ ਤੈਨੂੰ ਕੋਈ। ਮੈਂ ਤੈਨੂੰ ਕਹੀ ਜਾਂਦਾ ਪਿੰਨੀ ਆ ਜਾ, ਹੁਣ ਦੇ ਆਲਾ ਦੁਆਲਾ ਦੇਖੀ ਜਾਂਦੀ ਵੀ ਆਉਂਦਾ ਤਾਂ ਨਹੀਂ ਦੁਬਾਰਾ। ਡਰ ਪੈਂਦਾ ਨਾ ਜਾਨਵਰ ਦੇ। ਮੇਰੇ ਬੇਟੇ, ਨਹੀਂ ਮੈਂ ਥੋੜ੍ਹੀ ਮਾਰੂੰਗਾ ਤੇਰੇ ਯਾਰ, ਦੱਸ ਹੈਂ, ਮੈਂ ਥੋੜ੍ਹੀ ਮਾਰੂੰਗਾ। ਹਾਂ, ਹਾਂ। ਛੋਟੀ ਛੋਟੀ ਚੱਕ ਕੇ ਹੱਥਾਂ ਦੇ ਵਿੱਚ ਪਾਲੀ ਹੋਈ ਹੈ, ਜਮਾਂ ਹੀ ਛੋਟੀ ਜਿਹੀ ਹੁੰਦੀ ਸੀ, ਸਭ ਤੋਂ ਛੋਟਾ ਇਹਦਾ ਉਹ ਹੁੰਦਾ। ਹਾਂ, ਕੋਈ ਨਹੀਂ, ਕੋਈ ਨਹੀਂ। ਹੁਣ ਇਹਨੂੰ ਗੋਲੀ ਦੇ ਦਿੰਦੇ ਆ, ਸੋਜਾ ਇਹਦਾ ਉਤਰ ਜੂਗਾ। ਹਾਂ, ਹਾਂ। ਚਲ ਕੋਈ ਨਹੀਂ, ਹੈ ਨਾ। ਪਰ ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਪਿੰਨੀ, ਨਾ ਭੱਜ ਮਗਰ ਉਹਨਾਂ ਦੇ, ਤੈਨੂੰ ਕਹਿੰਦਾ ਸੀ ਨਾ ਮੈਂ, ਤੂੰ ਮੰਨੀ ਹੈ ਮੇਰੀ ਗੱਲ? ਮੈਂ ਕਹਿੰਦਾ ਵੀ ਨਹੀਂ ਪਿੰਨੀ, ਤੇ ਰੋਟੀ ਪਾਣੀ ਤੇਰਾ ਖਾਧਾ ਹੋਇਆ ਵੀ ਟਿਕ ਜਾ, ਬਹਿ ਜਾ, ਤੇਰੇ ਕੋਈ ਮਾਰ ਦੂ, ਤੇਰੇ ਕੋਈ ਮਾਰ ਦੂ। ਮੈਨੂੰ ਲੱਗਦਾ ਹੀ ਸੀ, ਮੈਂ ਕਈ ਦਿਨਾਂ ਦਾ ਕਹਿੰਦਾ ਸੀ ਵੀ ਤੇਰੇ ਕੋਈ ਮਾਰ ਦੂਗਾ ਪਿੰਨੀ। ਹਾਂ, ਦਰਦ ਹੁੰਦਾ ਹੁਣ?
ਚੱਲ ਫਿਰ ਆਪਾਂ ਉਹ ਕਰੀਏ, ਆ ਜਾ, ਦਵਾਈ ਦਈਏ, ਆ ਜਾ। ਇਨਸਾਨ ਬਣ ਜਾਓ ਯਾਰ, ਬਣ ਜਾਓ ਇਨਸਾਨ, ਨਾ ਕਰੋ ਇਹੋ ਜਿਹੇ ਕੰਮ। ਆ ਜਾ, ਆ ਜਾ, ਆ ਜਾ, ਆ ਜਾ। ਗੋਲੀ ਦੇ ਦਿੰਦੇ ਇਹਨੂੰ ਪੇਨ ਕਿਲਰ ਜਿਹੀ। ਆ ਜਾ, ਆ ਜਾ ਪੁੱਤ, ਆ ਜਾ। ਚਲੋ ਉਧਰ। ਆ ਜਾ, ਪੇਨ ਕਿਲਰ ਪਾਊਂਗਾ, ਆ ਜਾ, ਆ ਜਾ ਮੇਰਾ ਪੁੱਤਰ। ਪੀ ਲੈ, ਪੀ ਲੈ, ਪੀ ਲੈ, ਪੀ ਲੈ। ਮੈਂ ਹੋਰ ਪਾਉਣਾ, ਖੜ੍ਹ ਜਾ। ਪੇਨ ਕਿਲਰ ਦੇ ਦਿੰਦੇ ਇਹਨੂੰ। ਬਰੂਫਨ ਟਾਈਪ ਹੀ ਹੁੰਦੀ ਹੈ। ਚੱਲ ਉਧਰ, ਉਧਰ ਚੱਲ, ਉਧਰ ਬੈਠ, ਆ ਜਾ ਉਰੇ। ਚੱਲ ਜੈਕਸਨ ਉੱਪਰ। ਜੈਕਸਨ ਦੇ ਕੀ ਹੋਇਆ ਜੈਕਸਨ? ਚੱਲ ਉਧਰ ਪਿੰਨੀ, ਪਿੱਛੇ ਹਟ, ਪਿੱਛੇ ਹਟ, ਪਿੱਛੇ ਹੋ ਜਾ, ਨਾ ਉਹਦੇ ਕੋਲ ਜਾ, ਪਿੱਛੇ ਹਟ, ਪਿੱਛੇ ਹਟ। ਆਹ ਸਾਡਾ ਪਾਗਲ ਜੈਕਸਨ ਹੈ ਜੀ, ਪਾਗਲ ਹੈ। ਚੱਲ ਬਸ ਠੀਕ ਹੈ, ਮੈਂ ਪਾ ਦੇਵਾਂ ਯਾਰ ਇਹਨੂੰ ਗੋਲੀ ਜੀ।